Rolling truck age programme ਨੂੰ ਬੇਸ਼ੱਕ ਵੈਨਕੂਵਰ ਪੋਰਟ ਦੇ ਵੱਲੋਂ United ਟਰੱਕਰਜ਼ ਐਸੋਸੀਏਸ਼ਨ ਦੀਆਂ ਮੰਗਾਂ ਤੋਂ ਬਾਅਦ ਰੱਦ ਕਰ ਦਿੱਤਾ ਗਿਆ ਸੀ, ਪਰ ਹੁਣ ਕੰਪਨੀਜ਼ ਥਰੂ ਸ਼ਾਇਦ ਇਸ ਨੂੰ ਦੁਬਾਰਾ ਲਾਗੂ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ United ਟਰੱਕਰਜ਼ ਐਸੋਸੀਏਸ਼ਨ ਤੋਂ ਸਰਦਾਰ ਗਗਨ ਸਿੰਘ ਨੇ ਚੈਨਲ ਪੰਜਾਬੀ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਇੱਕ ਟਰੱਕ ਏਜ ਪ੍ਰੋਗਰਾਮ ਪਿਛਲੇ ਸਮੇਂ ਆਇਆ ਸੀ ਪੋਰਟ ਦੇ ਉੱਪਰ, United ਟਰੱਕਰਜ਼ ਐਸੋਸੀਏਸ਼ਨ ਦੇ ਵੱਲੋਂ ਉਹਦੇ ਵਿਰੁੱਧ ਲੜਾਈ ਲੜੀ ਗਈ, ਜਿੱਤ ਹਾਸਲ ਕੀਤੀ ਗਈ। ਪਰ ਹੁਣ ਕੁਝ ਫੇਰ ਸਵਾਲ ਜਿਹੜੇ ਨੇ, ਸਰਦਾਰ ਗਗਨ ਸਿੰਘ ਸਾਡੇ ਨਾਲ, ਉਹਨਾਂ ਤੋਂ ਪੁੱਛਦੇ ਹਾਂ। ਭਾਜੀ, ਹੁਣ ਕੀ ਸਥਿਤੀ ਜਿਹੜੀ ਉਹ ਖੜੀ ਹੈ?
ਕਿਤੇ ਨਾ ਕਿਤੇ ਦਬਵੀਂ ਸੁਰ ਦੇ ਵਿੱਚ ਦੁਬਾਰਾ ਉਹਦੇ 'ਤੇ ਕੰਮ ਚੱਲ ਰਿਹਾ ਵੀ ਕਿਸੇ ਹੋਰ ਰਾਹ ਦੇ ਨਾਲ ਜਿਹੜਾ ਆ ਐਂਡ ਆਫ ਦਾ ਡੇ ਜਿਹੜਾ ਅਖੀਰਲਾ ਗੋਲ ਉਹ ਇਹੀ ਆ ਵੀ ਜਿਹੜੇ ਇੰਡੀਵਿਜੂਅਲ ਓਨਰ ਆਪਰੇਟਰ ਜਾਂ ਛੋਟੀਆਂ ਕੰਪਨੀਆਂ ਨੂੰ ਕਿੱਦਾਂ ਬਾਹਰ ਕੱਢਣਾ। ਉਹਦੇ ਲਈ ਇੱਕ ਸਾਇਲੈਂਟਲੀ ਕੁਛ ਗੱਲਬਾਤ ਚੱਲ ਰਹੀ ਆ, ਉਹਨੂੰ ਅਸੀਂ ਪ੍ਰੋਐਕਟਿਵਲੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨੂੰ ਪਹਿਲਾਂ ਹੀ, ਉਸ ਬਿਮਾਰੀ ਨੂੰ ਫੈਲਣ ਤੋਂ ਪਹਿਲਾਂ ਹੀ ਉਹਦਾ ਕੰਟਰੋਲ ਕਰ ਲਿਆ ਜਾਵੇ।
ਇਹ ਗੱਲਬਾਤ ਚੱਲ ਕੀ ਰਹੀ ਹੈ ਜੀ ਪੋਰਟ ਦੇ ਵੱਲੋਂ ਹੁਣ ਜਿਹੜੀ ਹੈ?
ਕਿਤੇ ਨਾ ਕਿਤੇ ਦਬਵੀਂ ਸੁਰ ਦੇ ਵਿੱਚ ਕੰਪਨੀ ਵਾਲਿਆਂ ਨੂੰ ਧਮਕਾਇਆ ਜਾਂ ਪਿਆਰ ਦੇ ਨਾਲ ਕਿਹਾ ਜਾ ਰਿਹਾ ਵੀ ਤੁਸੀਂ ਆਪਣੇ ਓਨਰ ਆਪਰੇਟਰਾਂ ਨੂੰ ਕਹੋ ਵੀ ਅਸੀਂ ਪੁਰਾਣੇ ਟਰੱਕ ਨਹੀਂ ਰੱਖਣੇ ਕੰਪਨੀ 'ਚ, ਤੁਸੀਂ ਟਰੱਕ ਬਦਲੀ ਕਰੋ।
ਤੇ ਔਖਾ ਕਿੰਨਾ ਕੁ ਜਿਹੜੀਆਂ ਛੋਟੀਆਂ ਕੰਪਨੀਆਂ ਸੀ ਉਹਨਾਂ ਦੇ ਲਈ ਨਵਾਂ ਟਰੱਕ ਲੈਣਾ ਜਾਂ ਉਹਨੂੰ ਅਫੋਰਡ ਕਰਨਾ? ਸਥਿਤੀ ਕੀ ਹੈ ਸਹੀ ਰੂਪ 'ਚ ਆਰਥਿਕ ਤੌਰ 'ਚ ਉਹਨਾਂ ਦੀ?
ਜੇ ਮੰਨ ਲਓ ਪਿਛਲੇ ਸਾਲ ਜਦੋਂ ਆਪਾਂ ਹੋਇਆ ਸੀ, ਜਦੋਂ ਇਹ ਕੰਪਲੀਟਲੀ ਪੋਰਟ ਨੇ ਇਸ ਗੱਲ ਤੋਂ ਬੈਕਅਪ ਹੋਏ ਸੀਗੇ, ਸੋ ਉਸ ਟਾਈਮ 'ਤੇ ਦੋ ਲੱਖ ਪੱਚੀ ਹਜ਼ਾਰ ਦਾ ਸੀ ਟਰੱਕ, ਅੱਜ ਵੀ ਦੋ ਪੱਚੀ ਦਾ। ਫਰਕ ਸਿਰਫ ਇਹ ਆ ਵੀ ਉੱਦਣ ਥੋੜ੍ਹਾ ਬਹੁਤਾ ਕੰਮ ਚੱਲਦਾ ਸੀਗਾ, ਅੱਜ ਤਾਂ ਕੰਮ ਬਹੁਤ ਜ਼ਿਆਦਾ ਸਲੋ, ਅੱਜ ਤਾਂ ਕੋਈ ਹਾਲਾਤ ਹੀ ਨਹੀਂ ਵੀ ਕੋਈ ਨਵਾਂ ਟਰੱਕ ਲੈ ਕੇ ਤੁਸੀਂ ਸਰਵਾਈਵ ਕਰ ਸਕਦੇ।
ਤੇ ਫੈਡਰਲ ਨੁਮਾਇੰਦਿਆਂ ਦਾ ਕੀ ਪੱਖ ਹੈ ਇਹਦੇ ਤੇ? ਤੁਸੀਂ ਪਹਿਲਾਂ ਵੀ ਉਹਨਾਂ ਤੱਕ ਪਹੁੰਚ ਕੀਤੀ, ਹੁਣ ਦੁਬਾਰਾ ਤੁਸੀਂ ਤੁਹਾਡੀ ਗੱਲਬਾਤ ਕੋਈ ਹੋਈ ਹੈ, ਉਹ ਇਹਦੇ ਤੇ ਕੀ ਕਹਿੰਦੇ ਨੇ?
ਕਿਉਂਕਿ ਹੁਣ ਦਾ ਜਿਹੜਾ ਇੱਕ ਬੜਾ ਇੱਕ ਟੈਕਨੀਕਲ ਗਲਿਚ ਇਹ ਆ ਵੀ ਹੁਣ ਕੋਈ ਸਿੱਧੇ ਤੌਰ 'ਤੇ ਪੋਰਟ ਵੱਲੋਂ ਕੋਈ ਲੈਟਰ ਸਾਨੂੰ ਨਹੀਂ ਆਈ, ਨਾ ਹੀ ਕੰਪਨੀਆਂ ਨੂੰ ਕੋਈ ਸਿੱਧੇ ਤੌਰ 'ਤੇ ਕੋਈ ਲਿਖਤੀ ਗੱਲ ਆਈ ਆ। ਸੋ ਇੱਕ ਹਵਾ 'ਚ ਚੱਲ ਰਹੀ ਲੜਾਈ ਦੇ ਵਾਂਗ ਜਿਵੇਂ ਉਹ ਬੈਕ ਐਂਡ ਤੋਂ ਕਰ ਰਿਹਾ, ਅਸੀਂ ਆਪਣੇ ਤੌਰ 'ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਜਿਹੜਾ ਨੁਮਾਇੰਦਿਆਂ ਤੱਕ ਤਾਂ ਹਾਲੇ ਨਹੀਂ ਪਹੁੰਚੇ, ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬਾਹਰੋਂ ਬਾਹਰ ਇਹਨੂੰ ਰਲ ਕੇ ਸੈਟਲ ਕਰ ਲਈਏ, ਪਰ ਜੇ ਲੋੜ ਪਈ ਤਾਂ ਜ਼ਰੂਰ ਅਸੀਂ ਪਹੁੰਚ ਕਰਾਂਗੇ।
ਇਹਦੇ ਰੀਜ਼ਨਸ ਕੀ ਨੇ ਕਿ ਛੋਟੀਆਂ ਕੰਪਨੀਆਂ ਨੂੰ ਜਿਹੜਾ ਉਹ ਬਾਹਰ ਕਰਨ ਦੇ ਲਈ ਕਾਫੀ ਵਾਰ ਕੋਸ਼ਿਸ਼ਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ, ਇਹਦੇ ਕਾਰਨ ਕੀ ਤੁਹਾਨੂੰ ਲੱਗਦੇ ਨੇ?
ਦੇਖੋ, ਜਿੰਨੇ ਪੁਰਾਣੇ ਬੰਦੇ ਆ ਇਸ ਇੰਡਸਟਰੀ ਦੇ ਵਿੱਚ, ਪੂਰੇ ਕੈਨੇਡਾ ਦੇ ਵਿੱਚ ਕੋਈ ਇਹੋ ਜਿਹੀ ਇੰਡਸਟਰੀ ਨਹੀਂ ਜਿਹੜੀ ਸਟ੍ਰਾਈਕ ਕਰਦੀ ਹੋਵੇ। ਭਾਵੇਂ ਪਿਛਲੇ ਦਸਾਂ ਸਾਲਾਂ ਤੋਂ ਸਟ੍ਰਾਈਕ ਦੁਬਾਰਾ ਨਹੀਂ ਹੋਈ, ਪਰ ਜੋ ਹਾਲਾਤ ਆ, ਜਿਹੜੇ ਹਿਸਾਬ ਦੇ ਨਾਲ ਵੇਜ ਸਟਰਕਚਰ ਹੈਗਾ, ਜਿੰਨੇ ਪੈਸੇ ਬਣਦੇ ਉਹ ਬਹੁਤ ਵਧੀਆ ਆ, ਪਰ ਕਿਤੇ ਨਾ ਕਿਤੇ ਮੈਂ ਕਹੂੰਗਾ ਕਿ ਨਿਊ ਵਰਲਡ ਆਰਡਰ ਦਾ ਇਹ ਪਾਰਟ ਆ, ਜਿਹਦੇ ਵਿੱਚ ਜਿਹੜੇ ਪੁਰਾਣੇ ਟਰੱਕਾਂ ਨੂੰ ਖਤਮ ਕਰਕੇ ਨਵੇਂ ਟਰੱਕ ਲਿਆਂਦੇ ਜਾਣ। ਨਵਾਂ ਟਰੱਕ ਜਿਹੜਾ, ਜੇ ਤੁਸੀਂ ਅੱਜ ਵੀ ਨਵਾਂ ਟਰੱਕ ਲੈ ਕੇ ਆਉਂਦੇ, ਉਹ ਮਸਾਂ ਦਸ ਕੁ ਸਾਲ ਕੱਢਦਾ, ਦਸ ਜਾਂ ਬਾਰਾਂ ਸਾਲ ਕੱਢਦਾ। ਪਰ ਜਿਹੜੇ ਪੁਰਾਣੇ ਟਰੱਕ ਸੀਗੇ ਉਹ ਤੀਹ ਤੀਹ ਚਾਲੀ ਚਾਲੀ ਸਾਲ, ਜਾਣੀ ਉਹ ਉਹਨਾਂ ਦੇ ਵਿੱਚ ਮਕੈਨੀਕਲੀ ਕੋਈ ਬਹੁਤੀ ਜ਼ਿਆਦਾ ਪ੍ਰੋਬਲਮ ਨਹੀਂ ਸੀ ਆਉਂਦੀ, ਜਿਹਦੇ ਕਰਕੇ ਇੱਕ ਆਮ ਮਕੈਨਿਕ ਵੀ ਉਹਨੂੰ ਠੀਕ ਕਰ ਦਿੰਦਾ ਸੀ। ਪਰ ਜਿਹੜੇ ਨਵੇਂ ਟਰੱਕ ਆ ਉਹਦੇ ਬਹੁਤੇ ਕੰਮ ਇੱਦਾਂ ਦੇ ਆ ਜਿਹੜੇ ਮੈਨੂਫੈਕਚਰਰ ਹੀ ਠੀਕ ਕਰ ਸਕਦਾ, ਆਮ ਮਕੈਨਿਕ ਦੇ ਵੱਸੋਂ ਬਾਹਰ ਹੈ।
ਤੇ ਪੋਰਟ ਤੇ ਸਥਿਤੀ ਕੀ ਹੈ ਸਹੀ ਰੂਪ 'ਚ ਇਸ ਸਮੇਂ? ਇਕਨੋਮੀ ਸਲੋ ਡਾਊਨ ਆ, ਸਾਰੀਆਂ ਗੱਲਾਂ ਬਾਤਾਂ ਨੇ, ਤਾਂ ਸਥਿਤੀ ਦੇ ਵਿੱਚ ਕਿਸ ਢੰਗ ਦੀ ਚ ਨੇ ਕੰਪਨੀਜ਼?
ਕਾਫੀ ਔਖਾ ਜੀ। ਜੇ ਅੱਜ ਦਾ ਸਮਾਂ ਦੇਖੀਏ ਤਾਂ ਪੰਜਾਹ ਪਰਸੈਂਟ ਤੋਂ ਵੀ ਘੱਟ ਗਿਆ ਕੰਮ। ਪੋਰਟ ਦੇ ਜੇ ਕੈਮਰਿਆਂ ਤੋਂ ਅੰਦਾਜ਼ਾ ਲਾਈਏ, ਕਿਉਂਕਿ ਸਾਡੇ ਕੋਲ ਸਾਰਿਆਂ ਦੇ ਕੋਲ ਔਨਲਾਈਨ ਐਕਸੈਸ ਹੈਗਾ ਪੋਰਟ ਦੇ ਕੈਮਰਿਆਂ ਦਾ, ਜਿੱਥੇ ਟਰੱਕ ਗੇਟ ਆ, ਮੈਂ ਉੱਥੇ ਬਹੁਤ ਘੱਟ ਦੇਖਦਾ ਵੀ ਕੋਈ ਲਾਈਨ ਅਪ ਲੱਗੀ ਆ ਜਾਂ ਕੁਛ ਇਹੋ ਜਿਹਾ, ਪਰ ਕਾਫੀ ਜ਼ਿਆਦਾ ਹਾਰਡ ਟਾਈਮ।
ਤੇ ਹੁਣ United ਟਰੱਕਰਸ ਐਸੋਸੀਏਸ਼ਨ ਦੇ ਵੱਲੋਂ ਇਹਦੇ 'ਚ ਕੀਤਾ ਕੀ ਜਾ ਰਿਹਾ ਸਹੀ ਰੂਪ ਦੇ ਵਿੱਚ, ਤੁਹਾਡਾ ਮੂਵ ਜਿਹੜਾ ਉਹ ਕੀ ਹੈ?
ਆ ਪਹਿਲੋਂ ਤਾਂ ਸਾਡੇ ਕੋਲ ਐਗਜ਼ੈਕਟਲੀ ਕਦੀ ਅਸੀਂ ਡੇਟਾ ਨਹੀਂ ਸੀ ਇਕੱਠਾ ਕੀਤਾ, ਹੁਣ ਤਾਂ ਅਸੀਂ ਡੇਟਾ ਹੀ ਇਕੱਠਾ ਕਰ ਰਹੇ ਹਾਂ। ਹਰ ਇੰਡੀਵਿਜੂਅਲ ਨੂੰ ਅਸੀਂ ਪੁੱਛ ਰਹੇ ਹਾਂ ਵੀ ਉਹਨਾਂ ਦੀ ਰਾਏ ਕੀ ਆ। ਸੋ ਰਾਏ ਦੇ ਲਈ ਅਸੀਂ ਇੱਕ ਫੋਰਮ ਬਣਾਇਆ ਜਿਹਦੇ 'ਚੋਂ ਕਾਫੀ ਵੀਰਾਂ ਨੇ ਤਕਰੀਬਨ ਦੋ ਸੌ ਤੋਂ ਉੱਪਰ ਟਰੱਕਰਸ ਜਿਹੜੇ ਪਿਛਲੇ ਚੌਵੀਆਂ ਘੰਟਿਆਂ 'ਚ ਡੇਟਾ ਇਨਪੁਟ ਕਰ ਚੁੱਕੇ ਆ, ਉਹਨਾਂ ਤੋਂ ਅਸੀਂ ਇਨਫੋਰਮੇਸ਼ਨ ਲੈ ਰਹੇ ਹਾਂ। ਸੋ ਆਮ ਜਨਰਲ ਪਬਲਿਕ ਨੂੰ ਅਸੀਂ ਜਿਹੜੀ ਇੱਕ ਛੋਟੀ ਜਿਹੀ ਵੀਡੀਓ ਬਣਾਈ ਆ ਦੋ ਕੁ ਮਿੰਟ ਦੀ, ਅਸੀਂ ਉਹਦੇ ਵਿੱਚ ਉਹਦੇ ਰਾਹੀਂ ਇਨਫੋਰਮ ਕਰ ਰਹੇ ਹਾਂ ਵੀ ਆਹ ਕੁਛ ਜਿਹੜਾ ਚੱਲ ਰਿਹਾ ਆ ਅਤੇ ਅਗਲੇ ਜਿਹੜੇ ਫਰਦਰ ਸਟੈਪਸ ਆ। ਮੈਂ ਪੂਰਾ ਆਸਵੰਦ ਹਾਂ ਵੀ ਇਹ ਦੁਬਾਰਾ ਨਹੀਂ ਹੋਊਗਾ, ਪਰ ਅਸੀਂ ਇੰਨੇ ਵੀ ਕਹਿ ਲਓ ਵੀ ਡਿਲੇ ਨਹੀਂ ਕਰ ਰਹੇ, ਅਸੀਂ ਉਹਦੇ ਲਈ ਪੂਰਾ ਤਿਆਰ ਬੈਠੇ ਹਾਂ ਵੀ ਜੇ ਸਾਨੂੰ ਦੁਬਾਰਾ ਲੜਾਈ ਸ਼ੁਰੂ ਕਰਨੀ ਪਈ, ਪਹਿਲੋਂ ਨਾਲੋਂ ਵੀ ਬਿਹਤਰ ਜਗ੍ਹਾ 'ਤੇ ਅਸੀਂ ਹੁਣ।
ਤੇ ਇਹਦਾ ਪ੍ਰੋਸੀਜਰ ਕੀ ਹੈ ਜਿਹੜਾ ਤੁਸੀਂ ਡਾਟਾ ਕਲੈਕਟ ਕਰ ਰਹੇ ਹੋ ਜੇ ਕਿਸੇ ਨੇ ਰਜਿਸਟਰ ਕਰਵਾਉਣਾ ਤਾਂ?
ਆ ਦੇਖੋ, ਹਾਲ ਦੀ ਘੜੀ ਤਾਂ ਜਿਹੜਾ ਇਹ ਡੇਟਾ ਹੈ ਸਿਰਫ ਤੇ ਸਿਰਫ ਉਹਨਾਂ ਟਰੱਕਰਸ ਲਈ ਆ ਜਿਹੜੇ ਪੋਰਟ 'ਤੇ ਕੰਮ ਕਰਦੇ ਆ, ਚਾਹੇ ਉਹ ਕੰਪਨੀ ਟਰੱਕ ਚਲਾਉਂਦੇ ਆ, ਚਾਹੇ ਉਹ ਉਹਨਾਂ ਦੇ ਆਪਣੇ ਟਰੱਕ ਆ। ਸੋ ਉਹ ਅਸੀਂ ਜਿਹੜਾ WhatsApp ਦੇ ਵਿੱਚ ਗਰੁੱਪ ਬਣੇ ਕਾਫੀ ਟਰੱਕਿੰਗ ਦੇ, ਸੋ ਉਹਨਾਂ ਰਾਹੀਂ ਮੈਸੇਜ ਜਿਹੜਾ ਪਹੁੰਚਦਾ ਹੋ ਹੋ ਚੁੱਕਿਆ। ਸੋ ਇਹਦਾ ਮੈਸੇਜ ਦਾ ਜਵਾਬ ਇਹ ਆ ਵੀ ਜਿਹੜਾ ਦੋ ਸੌ ਤੋਂ ਨੇੜੇ ਤੇੜੇ ਚੌਵੀਆਂ ਘੰਟਿਆਂ 'ਚ ਪਿਛਲਿਆਂ 'ਚ ਟਰੱਕਰਸ ਨੇ ਉਹਦਾ ਡੇਟਾ ਰਜਿਸਟਰ ਕਰ ਦਿੱਤਾ ਆ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਵੀਰ ਜੀ ਸਮਾਂ ਦੇਣ ਲਈ, ਧੰਨਵਾਦ।
ਸੋ ਬਾਕੀ ਪੋਰਟ ਦੇ ਉੱਪਰ ਜਿਹੜੀਆਂ ਗਤੀਵਿਧੀਆਂ ਦੀ ਗੱਲਬਾਤ ਸਰਦਾਰ ਗਗਨ ਸਿੰਘ ਕਰ ਰਹੇ ਸੀ, ਤਾਂ ਛੋਟੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਲਈ ਇਨ ਫਿਊਚਰ ਸਮੱਸਿਆ ਹੋ ਸਕਦੀ ਹੈ, ਪਰ ਉਹਦੇ ਲਈ ਯੂਨਾਈਟ ਹੋਣਾ ਜਿਹੜਾ ਜ਼ਰੂਰੀ ਹੈ। ਸੋ ਜਿਹਦੇ ਲਈ United ਟਰੱਕਰਸ ਐਸੋਸੀਏਸ਼ਨਸ ਦੇ ਵੱਲੋਂ ਕਦਮ ਜਿਹੜੇ ਉਹ ਚੁੱਕੇ ਜਾ ਰਹੇ ਨੇ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।